College ਦੀਆਂ ਕੰਟੀਨਾਂ 'ਚ ਨਹੀਂ ਮਿਲਣਗੇ ਸਮੋਸੇ, ਬਰਗਰ ਤੇ ਪੀਜ਼ੇ। UGC ਨੇ ਕਾਲਜਾਂ ਨੂੰ ਜਾਰੀ ਕੀਤੀਆਂ ਹਦਾਇਤਾਂ। ਬੱਚਿਆਂ ਦੀ ਖਰਾਬ ਹੁੰਦੀ ਸਿਹਤ ਨੂੰ ਦੇਖ ਕੇ ਲਿਆ ਫੈਸਲਾ। Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਗਗਨਦੀਪ ਸਿੰਘ। ਕਾਲਜਾਂ ਦੀਆਂ ਕੰਟੀਨਾਂ ਦੇ ਵਿੱਚ ਹੁਣ ਤੁਹਾਨੂੰ ਸਮੋਸੇ, ਬਰਗਰ ਤੇ ਪੀਜ਼ਾ ਨਹੀਂ ਮਿਲਣਗੇ। ਜੀ ਹਾਂ, ਤੁਸੀਂ ਸਹੀ ਸੁਣਿਆ। ਅਕਸਰ ਅਸੀਂ ਜਦੋਂ ਕਾਲਜ ਦੀ ਕੰਟੀਨ ਦੇ ਵਿੱਚ ਜਾਂਦੇ ਹਾਂ ਤਾਂ ਸਾਨੂੰ ਉੱਥੇ ਫਾਸਟ ਫੂਡ ਮਿਲਦਾ ਹੈ, ਜੰਕ ਫੂਡ ਮਿਲਦਾ ਹੈ, ਜਿਸ ਦੇ ਉੱਤੇ ਹੁਣ ਪਾਬੰਦੀ ਲਗਾਉਣ ਦੇ ਲਈ UGC ਨੇ ਹਦਾਇਤਾਂ ਜਾਰੀ ਕੀਤੀਆਂ ਨੇ। ਔਰ ਇਹ ਹਦਾਇਤਾਂ ਪਹਿਲੀ ਵਾਰ ਨਹੀਂ, ਇਸ ਤੋਂ ਪਹਿਲਾਂ ਵੀ ਸਾਲ 2016 ਦੇ ਵਿੱਚ, ਸਾਲ 2018 ਦੇ ਵਿੱਚ ਇਹ ਹਦਾਇਤਾਂ UGC ਦੇ ਵੱਲੋਂ ਕਾਲਜਾਂ ਨੂੰ ਜਾਰੀ ਕੀਤੀਆਂ ਗਈਆਂ ਸੀ। ਹਾਇਰ ਐਜੂਕੇਸ਼ਨ ਇੰਸਟੀਚਿਊਟਸ ਨੂੰ ਇਹ ਜਾਣਕਾਰੀ ਦਿੱਤੀ ਗਈ ਸੀ ਕਿ ਤੁਸੀਂ ਇਹ ਆਪਣੇ ਕਾਲਜਾਂ ਦੇ ਵਿੱਚ, ਆਪਣੀ ਯੂਨੀਵਰਸਿਟੀਆਂ ਦੇ ਵਿੱਚ ਲਾਜ਼ਮੀ ਕਰੋ ਕਿ ਫਾਸਟ ਫੂਡ ਔਰ ਜੰਕ ਫੂਡ ਦੀ ਜੋ ਵਿਕਰੀ ਹੈ ਉਹ ਘਟਾਈ ਜਾਵੇ, ਉਸ ਦੇ ਉੱਤੇ ਪਾਬੰਦੀ ਲਗਾਈ ਜਾਵੇ। ਇਹ ਫੈਸਲਾ ਕਿਉਂ ਲਿਆ ਗਿਆ, ਇਸ ਦੇ ਉੱਤੇ ਵੀ ਗੱਲਬਾਤ ਕਰਾਂਗੇ, ਇਸ ਦੇ ਉੱਤੇ ਵੀ ਜਾਣਕਾਰੀ ਤੁਹਾਨੂੰ ਦਵਾਂਗੇ। ਪਰ ਸਭ ਤੋਂ ਪਹਿਲਾਂ ਜਾਣਦੇ ਹਾਂ ਕਿ ਜੰਕ ਫੂਡ ਹੁੰਦਾ ਕੀ ਹੈ। ਜੇ ਸਾਦੇ ਸ਼ਬਦਾਂ ਦੇ ਵਿੱਚ ਜੰਕ ਫੂਡ ਨੂੰ ਸਮਝਣਾ ਹੋਵੇ ਤਾਂ ਇੰਜ ਕਹਿ ਲਓ ਕਿ ਜੋ ਸਾਨੂੰ ਰੇਹੜੀਆਂ ਤੋਂ, ਜੋ ਸਾਨੂੰ ਬਾਜ਼ਾਰਾਂ ਦੇ ਵਿੱਚ ਪੈਕਡ ਫੂਡ ਮਿਲਦਾ ਹੈ, ਉਸ ਨੂੰ ਆਪਾਂ ਜੰਕ ਫੂਡ ਕਹਿ ਸਕਦੇ ਹਾਂ, ਜਿਸ ਦੇ ਵਿੱਚ ਸਮੋਸੇ ਵੀ ਆ ਜਾਂਦੇ ਨੇ, ਜਿਸ ਦੇ ਵਿੱਚ ਬਰਗਰ ਵੀ ਆ ਜਾਂਦੇ ਨੇ, ਜਿਸ ਦੇ ਵਿੱਚ ਪੀਜ਼ੇ ਵੀ ਆ ਜਾਂਦੇ ਨੇ, ਜਿਸ ਦੇ ਵਿੱਚ ਕੋਲਡ ਡਰਿੰਕਸ ਆ ਜਾਂਦੇ ਨੇ। ਹਾਲਾਂਕਿ ਜੰਕ ਫੂਡ ਨੂੰ ਜੇ ਨਿਊਟ੍ਰੀਸ਼ਨਲ ਵੈਲਿਊਜ਼ ਦੇ ਹਿਸਾਬ ਨਾਲ ਦੇਖੀਏ ਤਾਂ ਇਹਨਾਂ ਦੇ ਵਿੱਚ ਨਿਊਟ੍ਰੀਸ਼ਨਲ ਵੈਲਿਊਜ਼ ਬਹੁਤ ਘੱਟ ਹੁੰਦੀਆਂ ਨੇ, ਜਿਹੜੀਆਂ ਕਿ ਬੱਚਿਆਂ ਨੂੰ, ਸਾਨੂੰ ਸਾਡੀ ਜ਼ਿੰਦਗੀ ਦੇ ਵਿੱਚ ਆਪਣੇ ਖਾਣੇ ਦੇ ਵਿੱਚ ਬਹੁਤ ਜ਼ਿਆਦਾ ਜਿਸ ਦੀ ਜ਼ਰੂਰਤ ਹੁੰਦੀ ਹੈ। ਹਾਲਾਂਕਿ ਇਹ ਜੰਕ ਫੂਡ ਸਸਤਾ ਵੀ ਹੁੰਦਾ ਹੈ, ਜਿਸ ਦੇ ਚਲਦਿਆਂ ਹੋਇਆਂ ਬੱਚੇ ਕੰਟੀਨ ਦੇ ਵਿੱਚ ਅਕਸਰ ਸਮੋਸੇ, ਪੈਟੀਜ਼, ਕੋਲਡ ਡਰਿੰਕ ਇਹ ਸਭ ਚੀਜ਼ਾਂ ਖਾਣ ਦੇ ਲਈ ਆਸਾਨੀ ਦੇ ਨਾਲ ਆਪਣੀ ਜੇਬ ਦੇ ਵਿੱਚੋਂ ਪੈਸੇ ਵੀ ਖਰਚ ਲੈਂਦੇ ਨੇ। ਇਹਨਾਂ ਜੰਕ ਫੂਡਸ ਦੇ ਵਿੱਚ ਹਾਈ ਸੈਚੂਰੇਟਿਡ ਫੈਟ ਹੁੰਦਾ ਹੈ, ਸ਼ੂਗਰ ਹੁੰਦੀ ਹੈ, ਨਮਕ ਹੁੰਦਾ ਹੈ ਔਰ ਇੰਨਾ ਹੀ ਨਹੀਂ, ਇਸ ਦੇ ਵਿੱਚ ਆਰਟੀਫੀਸ਼ੀਅਲ ਕਲਰ ਤੇ ਆਰਟੀਫੀਸ਼ੀਅਲ ਫਲੇਵਰ ਤੱਕ ਵੀ ਪਾਏ ਹੁੰਦੇ ਨੇ, ਜਿਹੜੇ ਕਿ ਸਾਡੀ ਸਿਹਤ ਵਾਸਤੇ ਕਾਫੀ ਹਾਨੀਕਾਰਕ ਨੇ। ਤਾਂ UGC ਨੇ ਹਾਇਰ ਐਜੂਕੇਸ਼ਨ ਇੰਸਟੀਚਿਊਟਸ ਨੂੰ ਇਹ ਵੀ ਹਦਾਇਤਾਂ ਦਿੱਤੀਆਂ ਨੇ ਕਿ ਉਹ ਆਪਣੀ ਯੂਨੀਵਰਸਿਟੀ ਦੇ ਵਿੱਚ, ਆਪਣੇ ਕਾਲਜਾਂ ਦੇ ਵਿੱਚ ਹੈਲਦੀ ਫੂਡ ਨੂੰ ਵੀ ਪ੍ਰਮੋਟ ਕਰਨ। ਜਿੱਥੇ ਉਹਨਾਂ ਦੇ ਵੱਲੋਂ ਇਹਨਾਂ ਤਮਾਮ ਪੈਕਡ ਫੂਡ ਦੇ ਉੱਤੇ ਪਾਬੰਦੀ ਲਗਾਈ ਗਈ ਹੈ, ਤਾਂ ਉੱਥੇ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਬੱਚਿਆਂ ਦੇ ਵਿੱਚ ਅਵੇਅਰਨੈਸ ਲੈ ਕੇ ਆਓ ਔਰ ਜੋ ਹੈਲਦੀ ਫੂਡ ਹੈ ਉਸ ਨੂੰ ਵੀ ਪ੍ਰਮੋਟ ਕਰੋ, ਤਾਂ ਜੋ ਕੰਟੀਨਾਂ ਦੇ ਵਿੱਚ ਬੱਚੇ ਕੁਝ ਖਾਣਾ ਚਾਹੁੰਦੇ ਨੇ ਤਾਂ ਉਹ ਹੈਲਦੀ ਫੂਡ ਖਾਣ, ਨਾ ਕਿ ਉਹਨਾਂ ਨੂੰ ਕੁਝ ਖਾਣ ਦੀ ਬਜਾਏ ਦੇ ਉੱਤੇ ਕੁਝ, ਜੇਕਰ ਉਹਨਾਂ ਨੂੰ ਭੁੱਖ ਲੱਗ ਰਹੀ ਹੈ, ਜੇਕਰ ਉਹਨਾਂ ਨੇ ਕੁਝ ਖਾਣਾ ਹੈ ਤਾਂ ਉਹਨਾਂ ਨੂੰ ਸਮੋਸੇ, ਬਰਗਰ, ਪੀਜ਼ਾ ਇਹੋ ਜਿਹਾ ਕੋਈ ਜੰਕ ਫੂਡ ਪਰੋਸਿਆ ਜਾਵੇ। UGC ਦੀ ਜੇਕਰ ਅਫੀਸ਼ੀਅਲ ਨੋਟੀਫਿਕੇਸ਼ਨ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਇਹ ਜ਼ਿਕਰ ਹੋਇਆ ਹੈ ਕਿ a good health is a fundamental privilege of humanity, ਯਾਨੀ ਕਿ ਚੰਗੀ ਸਿਹਤ ਮਨੁੱਖਤਾ ਦਾ ਇੱਕ ਬੁਨਿਆਦੀ ਸਨਮਾਨ ਹੈ। ਤਾਂ ਜੇਕਰ ਸਾਡੀ ਸਿਹਤ ਚੰਗੀ ਹੋਊਗੀ, ਜੇਕਰ ਅਸੀਂ ਤੰਦਰੁਸਤ ਹੋਵਾਂਗੇ, ਤਾਂ ਹੀ ਅਸੀਂ ਆਪਣੀ ਪੜ੍ਹਾਈ ਵੀ ਚੰਗੀ ਤਰੀਕੇ ਨਾਲ ਕਰ ਸਕਾਂਗੇ ਔਰ ਆਪਣੀ ਜ਼ਿੰਦਗੀ ਵੀ ਅੱਗੇ ਬਿਹਤਰ ਤਰੀਕੇ ਨਾਲ ਬਤੀਤ ਕਰ ਸਕਾਂਗੇ। ਤਾਂ ਉੱਥੇ ਹੀ ICMR ਦੇ ਜੇਕਰ ਸਾਲ 2020 ਤੋਂ ਲੈ ਕੇ 2023 ਤੱਕ ਦੇ ਅੰਕੜਿਆਂ ਦੀ ਗੱਲ ਕਰੀਏ ਤਾਂ ਇਹ ਅੰਕੜੇ ਦਰਸਾਉਂਦੇ ਨੇ ਕਿ 4 ਵਿਅਕਤੀਆਂ ਦੇ ਵਿੱਚੋਂ ਇੱਕ ਵਿਅਕਤੀ ਨੂੰ ਜਾਂ ਤਾਂ ਉਹ ਪ੍ਰੀ ਡਾਇਬਟਿਕ ਹੋਊਗਾ, ਜਾਂ ਉਸ ਨੂੰ ਮੋਟਾਪਾ ਹੋਊਗਾ, ਜਾਂ ਉਸ ਦਾ ਕੋਲੇਸਟ੍ਰੋਲ ਹਾਈ ਹੋਊਗਾ, ਜਾਂ ਉਸ ਦੇ ਟ੍ਰਾਈਗਲਾਸਾਈਡਸ ਵਧੇ ਹੋਣਗੇ, ਜਾਂ ਫਿਰ ਉਸ ਨੂੰ ਕੋਈ ਹੋਰ ਬਿਮਾਰੀ ਹੋਊਗੀ। ਤਾਂ ਇਹਨਾਂ ਸਭ ਦਾ ਕਾਰਨ ਹੈ ਸਾਡਾ ਰਹਿਣਾ ਸਹਿਣਾ, ਸਾਡਾ ਖਾਣ ਪੀਣ, ਕਿਉਂਕਿ ਇਸ ਉਮਰ ਦੇ ਵਿੱਚ ਅਸੀਂ ਆਪਣੇ ਖਾਣ ਪੀਣ ਦੇ ਉੱਤੇ ਧਿਆਨ ਨਹੀਂ ਦਿੰਦੇ, ਜਿਸ ਦੇ ਚਲਦਿਆਂ ਹੋਇਆਂ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਦਾ ਵੀ ਫਿਰ ਅੱਗੇ ਪਰੇਸ਼ਾਨੀ ਆਉਂਦੀ ਹੈ ਔਰ ਉਸ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਇਸ ਨੂੰ ਦੇਖ ਕੇ UGC ਦੇ ਵੱਲੋਂ ਖਾਸ ਤੌਰ ਦੇ ਉੱਤੇ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਕਾਲਜਾਂ ਦੇ ਵਿੱਚ ਜੰਕ ਫੂਡ ਬੰਦ ਹੋਵੇ, ਪੀਜ਼ਾ, ਬਰਗਰ, ਸਮੋਸੇ ਇਹ ਤਮਾਮ ਚੀਜ਼ਾਂ ਬੰਦ ਹੋਣ ਔਰ ਬੱਚਿਆਂ ਨੂੰ ਹੈਲਦੀ ਫੂਡ ਪਰੋਸਿਆ ਜਾਵੇ। ਹਾਲਾਂਕਿ ਅੱਜ ਦੇ ਦੌਰ ਦੇ ਵਿੱਚ ਬਹੁਤ ਸਾਰੀ ਅਵੇਅਰਨੈਸ ਅਲੱਗ-ਅਲੱਗ ਸੋਸ਼ਲ ਮੀਡੀਆ ਹੈਂਡਲਸ ਦੇ ਉੱਤੇ ਅਲੱਗ-ਅਲੱਗ ਜੋ ਫੂਡ ਬਲੌਗਰਸ ਨੇ, ਅਲੱਗ-ਅਲੱਗ ਜੋ ਡਾਈਟੀਸ਼ੀਅਨਸ ਨੇ, ਉਹ ਦਿੰਦੇ ਹੋਏ ਨਜ਼ਰ ਆਉਂਦੇ ਨੇ, ਪਰ ਅਜੇ ਵੀ ਬਹੁਤ ਸਾਰਾ ਸੈਕਸ਼ਨ ਅਜਿਹਾ ਹੈ ਜਿਹੜਾ ਕਿ ਇਹ ਜੰਕ ਫੂਡ ਵਾਲੇ ਪਾਸੇ ਨੂੰ ਅਜੇ ਵੀ ਖਾ ਰਿਹਾ ਹੈ, ਅਜੇ ਵੀ ਉਹਨਾਂ ਚੀਜ਼ਾਂ ਦਾ ਸੇਵਨ ਕਰ ਰਿਹਾ ਹੈ। ਤਾਂ ਇਹਨਾਂ ਨੂੰ ਹੀ ਹਟਾਉਣ ਦੇ ਲਈ UGC ਦੇ ਵੱਲੋਂ ਇਹ ਖਾਸ ਤੌਰ ਦੇ ਉੱਤੇ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ICMR ਦੇ ਜੇਕਰ ਅੰਕੜਿਆਂ ਦੀ ਗੱਲ ਕਰੀਏ ਤਾਂ ਇਹ ਅੰਕੜੇ ਡਰਾਉਂਦੇ ਵੀ ਨੇ, ਕਿਉਂਕਿ ਅੱਜ ਦੇ ਮੌਜੂਦਾ ਹਾਲਾਤਾਂ ਦੀ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਅੱਜ ਦੇ ਮੌਜੂਦਾ ਹਾਲਾਤਾਂ ਦੇ ਵਿੱਚ ਅਕਸਰ ਸਾਨੂੰ ਇਹ ਖਬਰਾਂ ਸੁਣਨ ਨੂੰ ਮਿਲਦੀਆਂ ਨੇ ਕਿ ਨੌਜਵਾਨਾਂ ਨੂੰ ਹਾਰਟ ਅਟੈਕ ਹੋ ਗਿਆ, ਨੌਜਵਾਨਾਂ ਦੇ ਵਿੱਚ ਮੋਟਾਪਾ ਆ ਗਿਆ, ਨੌਜਵਾਨਾਂ ਦਾ ਹੀ ਸ਼ੂਗਰ, BP ਜੋ ਹੈ ਉਹ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ, ਨੌਜਵਾਨਾਂ ਦੇ ਵਿੱਚ ਹੋਰ ਕਈ ਤਰੀਕੇ ਦੀਆਂ ਬਿਮਾਰੀਆਂ ਜੋ ਹੈ ਉਹ ਦੇਖਣ ਨੂੰ ਮਿਲ ਰਹੀਆਂ ਨੇ। ਪਹਿਲਾਂ ਇਹ ਬਿਮਾਰੀਆਂ ਸਾਨੂੰ ਅਕਸਰ ਬੁਢਾਪੇ ਦੇ ਵਿੱਚ ਨਜ਼ਰ ਆਉਂਦੀਆਂ ਸੀ, ਪਰ ਅੱਜ ਦੇ ਮੌਜੂਦਾ ਹਾਲਾਤਾਂ ਦੇ ਔਰ ਜੇਕਰ ਲਾਈਫਸਟਾਈਲ ਦੀ ਆਪਾਂ ਗੱਲ ਕਰੀਏ ਤਾਂ ਸਾਡਾ ਲਾਈਫਸਟਾਈਲ ਇੰਨਾ ਫਾਸਟ ਹੋ ਚੁੱਕਿਆ ਹੈ, ਸਾਡਾ ਲਾਈਫਸਟਾਈਲ ਇੰਨਾ ਬਦਲ ਚੁੱਕਿਆ ਹੈ ਕਿ ਅਸੀਂ ਘਰ ਦੀ ਰੋਟੀ ਨੂੰ ਛੱਡ ਕੇ ਹੁਣ ਬਾਹਰ ਦਾ ਖਾਣਾ ਪਸੰਦ ਕਰਦੇ ਹਾਂ ਔਰ ਇਹ ਜਿੰਨਾ ਵੀ ਖਾਣਾ ਅਸੀਂ ਹੁਣ ਖਾ ਰਹੇ ਹਾਂ, ਇਹ ਸਾਨੂੰ ਬਾਅਦ ਦੇ ਵਿੱਚ ਇਸ ਦੇ ਨਤੀਜੇ ਭੁਗਤਣੇ ਪੈਣਗੇ। ਡਾਕਟਰ ਕਹਿੰਦੇ ਨੇ ਕਿ ਤੁਸੀਂ 18 ਸਾਲ ਤੋਂ ਲੈ ਕੇ 35 ਸਾਲ ਦੀ ਉਮਰ ਤੱਕ ਜੋ ਵੀ ਖਾ ਰਹੇ ਹੋ, ਇਸ ਦੀ ਰਿਫਲੈਕਸ਼ਨ ਤੁਹਾਨੂੰ ਅਗਲੇ ਆਉਣ ਵਾਲੇ ਸਾਲਾਂ ਦੇ ਵਿੱਚ ਨਜ਼ਰ ਆਊਗੀ, ਕਿਉਂਕਿ ਇਸ ਉਮਰ ਦੇ ਵਿੱਚ ਅਸੀਂ ਨੌਜਵਾਨ ਹੁੰਦੇ ਹਾਂ ਔਰ ਅਸੀਂ ਅਜਿਹਾ ਲਾਈਫਸਟਾਈਲ ਅਪਣਾ ਲੈਂਦੇ ਹਾਂ ਜਿਹੜਾ ਕਿ ਸੌਖਾ ਹੋਵੇ, ਜਿਹੜਾ ਪਾਕਟ ਫਰੈਂਡਲੀ ਹੋਵੇ, ਯਾਨੀ ਕਿ ਜਿਹੜਾ ਜੇਬ ਦੇ ਉੱਤੇ ਬਹੁਤਾ ਅਸਰ ਨਾ ਪਾਉਂਦਾ ਹੋਵੇ ਔਰ ਨਾਲ ਹੀ ਜਿਹੜਾ ਸਾਨੂੰ ਮਨਪਸੰਦੀਦਾ ਸਾਡੇ ਖਾਣੇ ਜੋ ਹੈ ਉਹ ਦਿੰਦਾ ਹੋਵੇ। ਤਾਂ ਹੀ ਇੱਕ ਕਹਾਵਤ ਵੀ ਹੈ, ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਉਹ ਖੁਰਾਕਾਂ ਇਸੀ ਕਰਕੇ ਕੰਮ ਆਉਣੀਆਂ ਨੇ ਕਿਉਂਕਿ ਉਹਨੇ ਸਾਡੇ ਅੱਗੇ ਆਉਣ ਵਾਲੇ ਜੀਵਨ ਦੇ ਵਿੱਚ ਅਸਰ ਕਰਨਾ ਹੈ, ਉਹਨੇ ਸਾਡੀ ਆਉਣ ਵਾਲੀ ਜ਼ਿੰਦਗੀ ਦੇ ਉੱਤੇ ਅਸਰ ਛੱਡਣਾ ਹੈ। ਕਿਉਂਕਿ ਹੁਣ ਜਿੰਨਾ ਵੀ ਆਪਾਂ ਕੁਝ ਜੰਕ ਖਾ ਰਹੇ ਹਾਂ, ਜਿੰਨਾ ਵੀ ਅਸੀਂ ਬਜ਼ਾਰੀ ਖਾਣਾ ਖਾ ਰਹੇ ਹਾਂ, ਜਿੰਨਾ ਵੀ ਅਸੀਂ ਤਲਿਆ ਹੋਇਆ ਖਾਣਾ ਖਾ ਰਹੇ ਹਾਂ, ਜਿੰਨਾ ਵੀ ਅਸੀਂ ਜੰਕ ਫੂਡ ਖਾ ਰਹੇ ਹਾਂ, ਇਹਨੇ ਸਾਡੇ ਸਰੀਰ ਦੇ ਅੰਦਰ ਇਕੱਠੇ ਹੋਈ ਜਾਣਾ ਹੈ। ਇਕੱਠੇ ਕਿਵੇਂ ਹੋਣਾ? ਇਹਨੇ ਕੋਲੇਸਟ੍ਰੋਲ ਬਣਾਉਣਾ, ਇਹਨੇ ਟ੍ਰਾਈਗਲਾਸਾਈਡਸ ਵਧਾਉਣੇ ਨੇ, ਇਹਨੇ ਸਾਡੇ ਅੰਦਰ ਸਰੀਰ ਦੇ ਵਿੱਚ ਬਹੁਤ ਨੁਕਸਾਨ ਕਰਨਾ ਹੈ। ਕਿਉਂਕਿ ਨੌਜਵਾਨ ਉਮਰ ਹੁੰਦੀ ਹੈ ਔਰ ਜਵਾਨੀ ਦੇ ਵਿੱਚ ਸਾਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ ਚੱਲਦਾ ਔਰ ਨਾ ਹੀ ਅਸੀਂ ਆਪਣੇ ਕੋਈ ਟੈਸਟ ਕਰਾਉਂਦੇ ਹਾਂ। ਤਾਂ ਹੀ ਇੱਕ ਵੱਡਾ ਕਾਰਨ ਹੈ ਕਿ ਨੌਜਵਾਨਾਂ ਦੇ ਹਾਰਟ ਅਟੈਕ ਵੀ ਆ ਰਹੇ ਨੇ, ਕਿਉਂਕਿ ਉਸ ਦੇ ਪਿੱਛੇ ਦਾ ਕਾਰਨ ਹੈ ਸਾਡਾ ਖਾਣਾ। ਨੌਜਵਾਨ ਅੱਜ ਦੇ ਟਾਈਮ ਦੇ ਵਿੱਚ ਜਿੰਨਾ ਵੀ ਖਾਣਾ ਖਾ ਰਹੇ ਨੇ, ਉਹ ਸਾਰਾ ਜੰਕ ਖਾ ਰਹੇ ਨੇ, ਉਹ ਸਾਰਾ ਬਾਹਰਲਾ ਔਰ ਸਾਰਾ ਬਾਜ਼ਾਰੀ ਖਾਣਾ ਖਾ ਰਹੇ ਨੇ, ਜਿਸ ਦਾ ਅਸਰ ਸਾਡੇ ਸਿੱਧੇ ਤੌਰ ਦੇ ਉੱਤੇ ਸਰੀਰ ਦੇ ਉੱਤੇ ਪੈ ਰਿਹਾ ਹੈ ਔਰ ਨਾ ਹੀ ਅਸੀਂ ਚੈੱਕਅਪ ਕਰਾ ਰਹੇ ਹਾਂ, ਕਿਉਂਕਿ ਇਹ ਉਮਰ ਹੁੰਦੀ ਹੈ, ਇਸ ਉਮਰ ਦੇ ਵਿੱਚ ਅਸੀਂ ਨਾ ਡਾਕਟਰ ਕੋਲ ਜਾਣਾ ਪਸੰਦ ਕਰਦੇ ਹਾਂ, ਨਾ ਸੋਚਦੇ ਹਾਂ, ਕਿਉਂਕਿ ਸਾਨੂੰ ਲੱਗਦਾ ਕਿ ਸਾਡੀ ਬਾਡੀ ਦੇ ਉੱਤੇ, ਸਾਡੇ ਸਰੀਰ ਦੇ ਉੱਤੇ ਇਸ ਦਾ ਕੋਈ ਵੀ ਇਫੈਕਟ ਨਜ਼ਰ ਨਹੀਂ ਆ ਰਿਹਾ, ਪਰ ਸਾਡੇ ਸਰੀਰ ਦੇ ਉੱਤੇ, ਸਾਡੀ ਬਾਡੀ ਦੇ ਉੱਤੇ ਇਹ ਇਫੈਕਟ ਨਜ਼ਰ ਆਊਗਾ 35 ਸਾਲਾਂ ਤੋਂ ਬਾਅਦ, 40 ਸਾਲਾਂ ਤੋਂ ਬਾਅਦ, ਜਦੋਂ ਇਸ ਚੀਜ਼ ਨੇ ਤੁਹਾਡੇ ਸਰੀਰ ਦੇ ਉੱਤੇ ਅਸਰ ਕਰਨਾ ਸ਼ੁਰੂ ਕਰ ਦੇਣਾ ਹੈ, ਜਿਸ ਨੇ ਤੁਹਾਡੇ ਕੋਲੇਸਟ੍ਰੋਲ ਵਧਾਉਣੇ ਨੇ, ਜਿਸ ਨੇ ਤੁਹਾਡੀ ਸ਼ੂਗਰ, ਬੀਪੀ ਵਧਾਉਣੀ ਹੈ ਔਰ ਤੁਹਾਨੂੰ ਫਿਰ ਅੱਗੇ ਸ਼ੂਗਰ, ਬੀਪੀ ਤੋਂ ਬਾਅਦ ਹੋਰ ਕਈ ਸਾਰੀਆਂ ਬਿਮਾਰੀਆਂ ਵੀ ਜਿਹੜੀਆਂ ਨੇ ਉਸਨੇ ਝੰਬੇਲ ਲੈਣਾ। ਤਾਂ ਨੌਜਵਾਨਾਂ ਨੂੰ ਅੱਗੇ ਉਹਨਾਂ ਦੇ ਫਿਊਚਰ ਦੇ ਵਿੱਚ ਕੋਈ ਅਜਿਹੀ ਪਰੇਸ਼ਾਨੀ ਨਾ ਆਵੇ, ਇਸ ਦੇ ਲਈ UGC ਦੇ ਵੱਲੋਂ ਇੱਕ ਵਾਰ ਫੇਰ ਤੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਔਰ ਉਹਨਾਂ ਦੇ ਵੱਲੋਂ ਇਹ ਹਦਾਇਤਾਂ ਸਖਤ ਤੌਰ ਦੇ ਉੱਤੇ ਕਹੀਆਂ ਗਈਆਂ ਨੇ ਕਿ ਤੁਸੀਂ ਯੂਨੀਵਰਸਿਟੀਜ਼ ਦੇ ਵਿੱਚ, ਤੁਸੀਂ ਕਾਲਜਾਂ ਦੇ ਵਿੱਚ ਜੰਕ ਫੂਡ ਨੂੰ ਬੰਦ ਕਰੋ, ਕਿਉਂਕਿ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਇਸ ਦਾ ਅਸਰ ਦੇਖਣ ਨੂੰ ਮਿਲੂਗਾ। ਅਕਸਰ ਕਾਲਜਾਂ ਦੇ ਵਿੱਚ ਜਦੋਂ ਬੱਚੇ ਲੈਕਚਰ ਤੋਂ ਫ੍ਰੀ ਹੁੰਦੇ ਨੇ ਤਾਂ ਉਹਨਾਂ ਦੀ ਪਹਿਲੀ ਪਸੰਦ ਵੀ ਕੰਟੀਨ ਹੀ ਹੁੰਦੀ ਹੈ। ਉਹ ਲਾਇਬ੍ਰੇਰੀ ਜਾਣ ਦੀ ਥਾਂ ਦੇ ਉੱਤੇ ਕੰਟੀਨ ਦੇ ਵਿੱਚ ਜਾਂਦੇ ਨੇ। ਕੰਟੀਨ ਦੇ ਵਿੱਚ ਜਾ ਕੇ ਫਿਰ ਅਕਸਰ ਅਸੀਂ ਇਹਨਾਂ ਹੀ ਚੀਜ਼ਾਂ ਨੂੰ ਖਾਂਦੇ ਹਾਂ, ਇਹਨਾਂ ਹੀ ਚੀਜ਼ਾਂ ਨੂੰ ਅਸੀਂ ਪਸੰਦ ਕਰਦੇ ਹਾਂ, ਕਿਉਂਕਿ ਇੱਕ ਵੱਡਾ ਕਾਰਨ ਇਹ ਵੀ ਹੈ ਕਿ ਸਾਡੇ ਕੋਲ ਕੋਈ ਹੋਰ ਆਪਸ਼ਨ ਨਹੀਂ ਹੁੰਦੀ। ਕੰਟੀਨ ਦੇ ਵਿੱਚ ਜੇਕਰ ਕੋਈ ਅੱਛਾ ਹੈਲਦੀ ਫੂਡ ਹੋਵੇਗਾ ਤਾਂ ਬੱਚੇ ਉਹ ਹੈਲਦੀ ਫੂਡ ਵੀ ਖਾਣਗੇ। ਜੇ ਕੰਟੀਨ ਦੇ ਕਾਊਂਟਰ ਦੇ ਉੱਤੇ ਜਦ ਪਈ ਹੀ ਸਮੋਸੇ ਨੇ, ਪਈ ਹੀ ਪੈਟੀਆਂ ਨੇ, ਪਈ ਹੀ ਨੂਡਲਸ, ਬਰਗਰ ਨੇ, ਤਾਂ ਬੱਚਿਆਂ ਨੇ ਤਾਂ ਫਿਰ ਉਹੀ ਖਾਣਾ, ਜੋ ਪਰੋਸੋਗੇ ਬੱਚੇ ਨੇ ਉਹੀ ਖਾਣਾ। ਔਰ ਐਦਾਂ ਵੀ ਹੁੰਦਾ ਸਮਾਜ ਦੇ ਵਿੱਚ, ਇਹ ਗੱਲ ਵੀ ਹੈ ਕਿ ਸਾਨੂੰ ਜੋ ਪਰੋਸਿਆ ਜਾਂਦਾ ਹੈ ਅਸੀਂ ਉਹੀ ਫਿਰ ਉਸ ਨੂੰ ਚੀਜ਼ ਨੂੰ ਅਡੈਪਟ ਕਰਦੇ ਹਾਂ, ਜਾਂ ਕਹਿ ਲਓ ਕਿ ਜੋ ਸਾਡੀ ਲਾਈਕਿੰਗ ਹੁੰਦੀ ਹੈ ਸਾਨੂੰ ਫਿਰ ਉਹੀ ਪਰੋਸਿਆ ਵੀ ਜਾਂਦਾ ਹੈ। ਤਾਂ ਜੇਕਰ ਬੱਚੇ ਵੀ ਆਪਣੀ ਲਾਈਕਿੰਗ ਬਦਲਣਗੇ, ਜੇ ਬੱਚੇ ਵੀ ਹੈਲਦੀ ਫੂਡ ਵਾਲੇ ਪਾਸੇ ਨੂੰ ਜਾਣਗੇ, ਤਾਂ ਹੋ ਸਕਦਾ ਕਿ ਕੰਟੀਨ ਦੇ ਵਿੱਚ ਵੀ ਜੋ ਉੱਥੋਂ ਦੇ ਮਾਲਕ ਹੋਣਗੇ, ਜੋ ਉੱਥੇ ਦਾ ਸਟਾਫ ਹੋਊਗਾ, ਉਹ ਵੀ ਤੁਹਾਨੂੰ ਹੈਲਦੀ ਖਵਾਉਣਾ ਸ਼ੁਰੂ ਕਰੂਗਾ। ਪਰ ਜੇਕਰ ਇਹ ਸਖਤ ਹਦਾਇਤਾਂ ਹੀ ਜਾਰੀ ਕਰ ਦਿੱਤੀਆਂ ਗਈਆਂ ਕਿ ਕਾਲਜਾਂ ਦੇ ਵਿੱਚ, ਕੰਟੀਨਾਂ ਦੇ ਵਿੱਚ ਹੈਲਦੀ ਖਾਣਾ ਹੀ ਰੱਖਿਆ ਜਾਵੇ, ਤਾਂ ਮੈਨੂੰ ਇੱਦਾਂ ਵੀ ਲੱਗਦਾ, ਸਾਨੂੰ ਇੱਦਾਂ ਵੀ ਲੱਗਦਾ ਕਿ ਬੱਚੇ ਵੀ ਫਿਰ ਹੈਲਦੀ ਫੂਡ ਵਾਲੇ ਪਾਸੇ ਨੂੰ ਵਧਦੇ ਹੋਏ ਨਜ਼ਰ ਆਉਣਗੇ। ਔਰ ਇਹ ਬੱਚਿਆਂ ਨੂੰ ਜ਼ਰੂਰਤ ਵੀ ਹੈ, ਕਿਉਂਕਿ ਇਸ ਦੇ ਨਾਲ ਤੁਹਾਡੀ ਸਿਹਤ ਤੰਦਰੁਸਤ ਰਹੂਗੀ। ਜੇਕਰ ਤੁਹਾਡੀ ਸਿਹਤ ਤੰਦਰੁਸਤ ਰਹੂਗੀ ਤਾਂ ਤੁਹਾਡਾ ਪੜ੍ਹਾਈ ਦੇ ਵਿੱਚ ਮਨ ਵੀ ਵੱਧ ਲੱਗੂਗਾ, ਤੁਸੀਂ ਆਪਣੀ ਪੜ੍ਹਾਈ ਚੰਗੀ ਤਰੀਕੇ ਨਾਲ ਕਰ ਸਕਦੇ ਹੋ, ਕੰਸੰਟ੍ਰੇਸ਼ਨ ਲੈਵਲ ਤੁਹਾਡਾ ਵਧੀਆ ਰਹੂਗਾ, ਯਾਨੀ ਕਿ ਤੁਸੀਂ ਆਪਣਾ ਧਿਆਨ ਲਗਾ ਕੇ ਪੜ੍ਹਾਈ ਕਰ ਸਕਦੇ ਹੋ। ਔਰ ਜੇਕਰ ਤੁਸੀਂ ਇਹਨਾਂ ਜੰਕ ਫੂਡਸ ਦੇ ਵਿੱਚ ਆਪਣੇ ਆਪ ਨੂੰ ਰੱਖੋਗੇ ਤਾਂ ਤੁਸੀਂ ਇਹ ਵੀ ਜ਼ਰੂਰ ਚੀਜ਼ ਨੋਟਿਸ ਕਰੋਗੇ ਕਿ ਤੁਹਾਨੂੰ ਮੋਟਾਪਾ ਆ ਜਾਊਗਾ, ਤੁਹਾਨੂੰ ਆਲਸਪਣਾ ਜ਼ਿਆਦਾ ਨਜ਼ਰ ਆਊਗਾ ਤੁਹਾਡੇ ਅੰਦਰ, ਤੁਹਾਡੇ ਅੰਦਰ ਸੁਸਤੀ ਵੱਧ ਜਾਊਗੀ, ਜਿਹੜੀ ਕਿ ਇੱਕ ਬੱਚੇ ਵਾਸਤੇ ਉਸਦੇ ਕਰੀਅਰ ਬਣਾਉਣ ਦੇ ਵਿੱਚ ਇੱਕ ਵੱਡੀ ਰੁਕਾਵਟ ਵੀ ਪੈਦਾ ਕਰ ਸਕਦੀ ਹੈ। ਤਾਂ UGC ਦੇ ਵੱਲੋਂ ਇਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਹੁਣ ਦੇਖਣਾ ਹੋਊਗਾ ਕਿ ਕਾਲਜ ਤੇ ਯੂਨੀਵਰਸਿਟੀਆਂ ਇਸ ਨੂੰ ਕਿੰਨਾ ਕੁ ਸੀਰੀਅਸ ਲੈਂਦੀਆਂ ਹੋਈਆਂ ਇਸ ਨੂੰ ਲਾਗੂ ਕਰਦੀਆਂ ਨੇ, ਕਿਉਂਕਿ ਇਹ ਨੋਟੀਫਿਕੇਸ਼ਨ ਪਹਿਲਾ ਨੋਟੀਫਿਕੇਸ਼ਨ ਨਹੀਂ ਹੈ। ਇਸ ਤੋਂ ਪਹਿਲਾਂ 2016 ਦੇ ਵਿੱਚ ਵੀ ਜਾਰੀ ਹੋਇਆ ਸੀ, 18 ਦੇ ਵਿੱਚ ਵੀ ਜਾਰੀ ਹੋਇਆ ਸੀ। ਤਾਂ ਅਜੇ ਤੱਕ ਕਿਸੇ ਵੀ ਕਾਲਜ University ਦੇ ਵਿੱਚ ਮੈਨੂੰ ਤਾਂ ਲੱਗਦਾ ਨਹੀਂ ਕਿ ਇਹ ਜੰਕ ਫੂਡ, ਇਹ ਬਾਹਰਲਾ ਫੂਡ ਬੰਦ ਹੋਇਆ ਹੋਵੇ। ਅਸੀਂ ਵੀ ਆਪਣੇ ਕਾਲਜਾਂ ਦੀ ਜੇਕਰ ਗੱਲ ਕਰੀਏ ਟਾਈਮ ਦੀ, ਤਾਂ ਉਦੋਂ ਵੀ ਸਾਡੇ ਵੇਲੇ ਤੋਂ ਵੀ ਉਹੀ ਚੀਜ਼ਾਂ ਚੱਲਦੀਆਂ ਆ ਰਹੀਆਂ ਨੇ ਜਿਹੜੀਆਂ ਕਿ ਹੁਣ ਵੀ ਉਸੇ ਤਰੀਕੇ ਨਾਲ ਜਾਰੀ ਨੇ। ਤਾਂ ਤੁਸੀਂ ਕੀ ਸੋਚਦੇ ਹੋ ਕਿ ਕਾਲਜਾਂ ਦੇ ਵਿੱਚ, ਕੰਟੀਨਾਂ ਦੇ ਵਿੱਚ ਔਰ ਖਾਸ ਤੌਰ ਦੇ ਉੱਤੇ ਜੇ ਸਕੂਲ ਦੀ ਵੀ ਆਪਾਂ ਗੱਲ ਕਰੀਏ ਤਾਂ ਸਕੂਲਾਂ ਦੇ ਕੰਟੀਨਾਂ ਦੇ ਵਿੱਚ ਵੀ ਕੀ ਜੰਕ ਫੂਡ ਬੰਦ